ਰੱਖੜੀ ਆ ਗਈ ਆ, ਸਿਮਰਤ ਨੂੰ ਆਵਾਜ਼ ਦਵਾਂ, ਇਹਨੇ ਪਤਾ ਨਹੀਂ ਤਿਆਰੀ ਕੀਤੀ ਕਿ ਨਹੀਂ ਕੀਤੀ। ਸਿਮਰਤ!
ਹਾਂਜੀ ਮੰਮੀ।
ਇੱਧਰ ਆ ਪੁੱਤ ਮੇਰੇ ਕੋਲ।
ਹਾਂਜੀ।
ਪੁੱਤ, ਤੈਨੂੰ ਪਤਾ ਰੱਖੜੀ ਆ ਗਈ ਆ, ਤੇਰੀ ਤੇ ਪਹਿਲੀ ਰੱਖੜੀ ਆ, ਤੂੰ ਤਿਆਰੀ ਕਰ ਲਈ ਆਪਣੀ ਕਿ ਨਹੀਂ ਅਜੇ?
ਮੰਮੀ, ਮੈਂ ਕਿਹਾ ਚੱਲ ਰੱਖੜੀ ਦੇ ਲਾਗੇ ਤੇ ਜਾਊਂਗੀ।
ਜਾਣਾ ਤਾਂ ਤੂੰ ਹੈ ਤੇ ਪਹਿਲੇ ਸੂਟ ਸਾਟ ਤੇ ਲੈ ਆ ਆਪਣਾ ਜਾ ਕੇ ਕੋਈ।
ਕੋਈ ਨਾ ਮੰਮੀ, ਦੀਦੀ ਨੂੰ ਨਾਲ ਲੈ ਕੇ ਜਾਨੀ ਆ, ਹੋ ਕੇ ਆਉਣੀ ਆ ਬਾਜ਼ਾਰ ਤੋਂ।
ਦੀਦੀ ਨੂੰ ਛੱਡ ਤੂੰ, ਉਹਨੇ ਘਰ ਦਾ ਕੰਮ ਨਹੀਂ ਕਰਨਾ।
ਮੰਮੀ।
ਤੂੰ ਜਾ ਪੁੱਤ, ਤੇਰੀ ਪਹਿਲੀ ਰੱਖੜੀ। ਸੇਵਕ ਆਉਂਦਾ ਨਾ, ਸੇਵਕ ਨੂੰ ਨਾਲ ਲੈ ਤੇ ਜਾ ਕੇ ਨਾ ਤੇ ਆਪਣੀ ਸਾਰੀ ਸ਼ਾਪਿੰਗ ਕਰਕੇ ਆ, ਸੋਹਣਾ ਜਿਹਾ ਸੂਟ ਲੈ ਕੇ ਆ, ਨਾਲ ਜੁੱਤੀ, ਏਅਰਿੰਗ, ਸਭ ਕੁਝ ਮੈਚਿੰਗ ਨਾਲ ਸੋਹਣਾ ਸੋਹਣਾ ਲੈ ਕੇ ਆਈ।
ਠੀਕ ਹੈ ਮੰਮੀ, ਪਰ ਮੈਂ ਕਹਿੰਦੀ ਚਲੋ ਦੀਦੀ ਨਾਲ ਚੱਲ ਜਾਂਦੇ ਨਾ, ਮੇਰੇ ਚਲੋ ਹੈਲਪ ਜ਼ਿਆਦਾ ਹੋ ਜਾਂਦੀ। ਸੇਵਕ ਬਾਅਦ ਚ ਲਾਗੇ ਖੜੇ ਰਹਿੰਦੇ ਆ, ਕੁਝ ਦੱਸਦੇ ਤੇ ਹੈ ਨਹੀਂ।
ਦੀਦੀ ਨੇ ਬਥੇਰਾ ਕੁਛ ਕੀਤਾ ਆ ਵਾ ਪਹਿਲਾਂ ਆਪਣੇ ਟਾਈਮ ਤੇ, ਉਹਨੂੰ ਤੂੰ ਛੱਡ, ਘਰ ਦੇ ਕੰਮ ਲਈ ਵੀ ਕੋਈ ਚਾਹੀਦਾ ਵਾ। ਸੇਵਕ ਮੇਰੇ ਪੁੱਤ ਦੀ ਚੁਆਇਸ ਪਤਾ ਕਿੰਨੀ ਸੋਹਣੀ ਆ, ਤੂੰ ਨਾਲ ਜਾ ਕੇ ਤੇ ਵੇਖ, ਸੂਟ ਵੇਖੀ ਕਿੰਨਾ ਸੋਹਣਾ ਪਸੰਦ ਕਰਕੇ ਦਿੰਦਾ ਤੈਨੂੰ।
ਚਲੋ ਠੀਕ ਹੈ ਮੰਮੀ।
ਉਹਦੇ ਪਸੰਦ ਦਾ ਸੂਟ ਲੈ, ਜੁੱਤੀ ਜਾਤੀ ਸਭ ਕੁਝ ਮੈਚਿੰਗ ਲੈ ਕੇ ਰੱਖੜੀਆਂ ਵੀ ਲੈ ਆਈ, ਤੇ ਬਾਕੀ ਮਿੱਠਾ ਜਿੱਦਣ ਜਾਣਾ ਤੂੰ ਉਦਣ ਹੀ ਲੈਣਾ, ਠੀਕ ਹੈ? ਬਾਕੀ ਸਾਰੀ ਤਿਆਰੀ ਸੋਹਣਾ ਬੜਾ ਕਰਕੇ ਆਈ ਤੇ ਕੰਜੂਸੀ ਕੋਈ ਨਹੀਂ ਕਰਨੀ। ਇੰਨਾ ਵਧੀਆ ਮੇਰਾ ਪੁੱਤ ਕਮਾਉਂਦਾ ਵਾ, ਉਹਦੀ ਵੀ ਤੇ ਬਾਹਰੋਂ ਕਮਾਈ ਆਉਂਦੀ ਆ, ਵੱਡੇ ਦੀ ਵੀ, ਜੇਠ ਤੇਰੇ ਦੀ ਵੀ, ਤੇ ਉਹ ਵੀ ਘਰ 'ਚ ਹੀ ਆਉਂਦੀ ਆ, ਉਹ ਕਿਹੜਾ ਕਿਤੇ ਬਾਹਰ ਜਾਂਦੀ ਆ।
ਹਾਂਜੀ। ਹਾਂਜੀ ਮੰਮੀ।
ਉਹ ਬਥੇਰੇ ਢੋਂਦੀ ਆ, ਉਹਦੇ ਵੱਲ ਨਾ ਤੂੰ ਵੇਖਿਆ ਕਰ, ਰੁਮਾਨ ਨਾਲ ਆਪਣਾ ਐ ਰਿਹਾ ਕਰ।
ਚਲੋ ਠੀਕ ਹੈ ਫਿਰ, ਮੈਂ ਇੱਕ ਵਾਰੀ ਸੇਵਕ ਨਾਲ ਗੱਲ ਕਰ ਲਾਂ।
ਤੂੰ ਤਿਆਰ ਹੋ ਜਾ, ਕੋਈ ਨਹੀਂ ਸੇਵਕ ਆਉਂਦਾ ਹੀ ਹੋਣਾ ਵਾ, ਫੋਨ ਕਰ ਦੇ ਉਹਨੂੰ ਕਿ ਛੇਤੀ ਆ ਜਾਊਗਾ, ਤਿਆਰ ਹੋ ਜਾ ਕੇ ਚੱਲ ਜਾ।
ਸਿਮਰਤ, ਤੂੰ ਕੀ ਕਰਨ ਲਈ ਹੈ?
ਕੁਛ ਨਹੀਂ ਦੀਦੀ, ਮੈਂ ਤੁਹਾਡਾ ਵੇਟ ਕਰਨ ਨਹੀਂ।
ਦੱਸ।
ਮੈਂ ਨਾ ਮੰਮੀ ਨੂੰ ਕਿਹਾ ਵਾ ਕਿ ਰੱਖੜੀ ਆਉਣ ਵਾਲੀ ਆ ਤੇ ਮੈਂ ਦੀਦੀ ਨੂੰ ਨਾਲ ਲੈ ਕੇ ਚੱਲ ਜਾਂਦੀ, ਨਾਲ ਸੂਟ ਲੈ ਆਉਂਦੇ, ਨਾਲ ਤੁਹਾਡੀ ਚੋਇਸ ਜ਼ਿਆਦਾ ਵਧੀਆ ਵਾ।
ਹਾਂ, ਇਹ ਤੇ ਗੱਲ ਤੂੰ ਸਹੀ ਕਹੀ ਹੈ। ਬਾਜ਼ਾਰ ਚੱਲਦੇ ਆ ਤੇ ਦੋਵੇਂ ਜਾਣੀਆਂ ਨਾ ਐਗੀ ਰੱਖੜੀ ਦੇਖੋ ਜੀ ਸੂਟ ਪਾ ਲਈਏ।
ਹਾਂਜੀ, ਇਹ ਵੀ ਸਹੀ ਆ।
ਹੈਨਾ, ਪੰਜਾਬੀ ਜੁੱਤੀਆਂ ਬੜੀਆਂ ਸੋਹਣੀਆਂ ਬਾਜ਼ਾਰ ਚ ਆਈਆਂ, ਨਾਲ ਲੈ ਆਉਂਦੇ ਆ, ਹੈਨਾ। ਪਰ ਤੇਰਾ ਤਾਂ ਵਧੀਆ ਨਾ, ਸੇਵਕ ਇੱਥੇ ਹੈ, ਤੂੰ ਜਾ ਕੇ ਝੱਟ ਲੈ ਆਏਂਗੀ ਜੋ ਮੰਗੇਂਗੀ। ਮੈਨੂੰ ਤਾਂ ਇਹਨਾਂ ਦੇ ਪੈਸੇ ਦੀ ਉਡੀਕ ਕਰਨੀ ਪੈਂਦੀ, ਪੈਸੇ ਉਹ ਪਾਉਂਦੇ ਆ ਅਕਾਊਂਟ 'ਚ ਤਾਂ ਹੀ ਮੰਮੀ ਕੱਢ ਕੇ ਦਿੰਦੇ ਨੇ। ਨਾਲ ਮੰਮੀ ਨੇ ਹਜੇ ਤੱਕ ਮੈਨੂੰ ਕਿਹਾ ਹੀ ਨਹੀਂ ਹੈ ਕਿ ਜਾ ਅੰਜੂ ਤਿਆਰੀ ਤਿਊਰੀ ਕਰ ਲਾ, ਪਤਾ ਨਹੀਂ ਹੁਣ ਕਹਿਣ ਤੇ ਮੈਂ ਕਰਾਂਗੀ।
ਮੰਮੀ ਦੀਦੀ, ਜਿਹੜੇ ਪੈਸੇ ਉਹਨਾਂ ਦੇ ਆਉਂਦੇ ਆ ਉਹ ਘਰ 'ਚ ਤੇ ਆਉਂਦੇ ਆ, ਤੁਸੀਂ ਮੰਮੀ ਨੂੰ ਜਾ ਕੇ ਕਹੋ ਮੰਮੀ ਕੋਲ ਪੈਸੇ ਲੈ ਲਓ ਤੇ ਆਪਾਂ ਚੱਲਦੇ ਆ।
ਮੈਂ ਨਹੀਂ ਕਹਿਣਾ ਹੈਗਾ, ਮੰਮੀ ਦਾ ਗੁੱਸਾ ਪਤਾ ਕਿੰਨਾ ਹੁੰਦਾ ਵਾ, ਮੈਂ ਨਹੀਂ ਕਹਿਣਾ, ਮੈਨੂੰ ਡਰ ਲੱਗਦਾ ਗੱਲ ਕਰਨ ਲੱਗਿਆ।
ਉਹ ਦੀਦੀ, ਤੁਸੀਂ ਨਾ ਸਾਰੀ ਉਮਰ ਡਰ ਕੇ ਕੱਟੀ ਜਾਇਓ, ਜਾ ਕੇ ਮੰਗੋਗੇ ਤੇ ਫੇਰ ਹੀ ਗੱਲ ਬਣੂਗੀ, ਏਦਾਂ ਥੋੜੀ ਹੁੰਦਾ ਵਾ ਕਿ ਹਾਂ ਜੀ ਮੈਂ ਨਹੀਂ ਮੰਗਣੇ ਪੈਸੇ।
ਆਹੋ, ਤੈਨੂੰ ਕੁਛ ਕਹਿੰਦੇ ਨਹੀਂ ਨਾ, ਤੇ ਇਹਨਾਂ ਜੋ ਲਾਡ ਬੜਾ ਕਰਦੇ ਨੇ, ਸੇਵਕ ਨਾਲ ਲਾਡ ਕਰਦੇ ਨੇ, ਕਰਦੇ ਤਾਂ ਇਹਨਾਂ ਨਾਲ ਵੀ ਹੈ, ਪਰ ਪਤਾ ਨਹੀਂ ਮੰਮੀ ਮੇਰੇ ਨਾਲ ਰੁੱਖੇ ਰੁੱਖੇ ਕਿਉਂ ਰਹਿੰਦੇ, ਮੈਂ ਉਹਨਾਂ ਨੂੰ ਕੀ ਕਹਿ ਦਿੰਦੀ ਹੈਗੀ ਆ।
ਮੰਮੀ ਦਾ ਨਾ ਸੁਭਾਅ ਹੀ ਏਦਾਂ ਦਾ, ਉਮਰ ਦੇ ਹਿਸਾਬ ਨਾਲ ਨਾ ਕਹਿੰਦੇ ਨੇ ਨਾ ਬੰਦੇ ਦਾ ਸੁਭਾਅ ਬਦਲਦਾ ਰਹਿੰਦਾ, ਉਹ ਏਦਾਂ ਦੇ ਹੋਈ ਜਾਂਦੇ। ਕੋਈ ਨਾ, ਤੁਸੀਂ ਜਾਓ ਇੱਕ ਵਾਰੀ ਮੰਗੋ ਸਹੀ ਪੈਸੇ ਉਹਨਾਂ ਕੋਲ।
ਮੰਮਾ।
ਹਾਂ, ਕਹੋ ਜਾ ਕੇ, ਫਿਰ ਆਪਾਂ ਚੱਲਦੇ।
ਹਾਂ, ਫਿਰ ਟਾਈਮ ਨਾਲ ਸੂਟ ਵੀ ਤਾਂ ਸਵਾਉਣ ਜੋਗੀਆਂ ਹੋਵਾਂਗੀਆਂ ਨਾ। ਨਾਲ ਆਪਾਂ ਏਦਾਂ ਕਰਾਂਗੇ ਨਾ ਕਿ ਦੀਦੀ ਨਾਲ ਵੀ ਕੱਪੜੇ ਲੈ ਹੀ ਆਉਂਦੇ ਆ, ਸੂਟ ਆਪਣੇ ਵੱਲੋਂ ਲੈਣੇ ਇੱਕ ਇੱਕ, ਨਾਲ ਸਗਨ ਤੇ ਦੇ ਹੀ ਦਿੰਦੇ ਹੁੰਦੇ ਨੇ।
ਹਾਂ।
ਹੈਨਾ? ਨਾਲ ਇਹ ਗਲੀ ਚ ਆਇਆ ਸੀ ਚਦਰਾਂ ਵਾਲਾ, ਮੈਂ ਦੋ ਬੈੱਡ ਸ਼ੀਟਾਂ ਲੈ ਲਈਆਂ ਨੇ।
ਅੱਛਾ ਅੱਛਾ।
ਦੀਦੀ ਨੂੰ ਨਾਲ ਬੈੱਡ ਸ਼ੀਟਾਂ ਲਵਾ ਦਾਂਗੇ, ਨਾਲ ਜੋ ਵੀ ਇਹਨਾਂ ਨੇ ਸਗਨ ਦੇਣੇ ਉਹਨੂੰ ਦੇ ਦੇਣਗੇ, ਇੱਕ ਇੱਕ ਸੂਟ ਲਾ ਦਾਂਗੇ।
ਹੂੰ ਠੀਕ ਹੈ।
ਰੱਖੜੀ ਵਧੀਆ ਹੋ ਜਾਏਗੀ। ਠੀਕ ਹੈ ਨਾ? ਸਹੀ ਕੀਤਾ ਨਾ ਮੈਂ?
ਹਾਂਜੀ, ਬਿਲਕੁਲ, ਜਾਓ ਫਿਰ।
ਚੱਲ ਠੀਕ ਹੈ, ਮੈਂ ਆਉਂਦੀ ਹਾਂ।
ਪਤਾ ਨਹੀਂ ਕਿਉਂ ਦੀਦੀ ਨਾ ਮੰਮੀ ਤੋਂ ਡਰਦੇ ਆ, ਜਾਂ ਮਾੜੇ ਘਰ ਦੇ ਦੀਦੀ ਇਸ ਕਰਕੇ ਡਰਦੇ ਹੋਣਗੇ। ਪਰ ਹੈ ਤੇ ਇੱਕੋ ਘਰੇ ਰਹਿੰਦੀ ਆ ਨਾ, ਪਰ ਮੰਮੀ ਨੂੰ ਇੰਨਾ ਵੀ ਜ਼ਿਆਦਾ ਨਹੀਂ ਕਰਨਾ ਚਾਹੀਦਾ। ਵੈਸੇ ਵੀ ਨਾ ਮੈਂ ਵੇਖਿਆ ਜਦੋਂ ਦੀ ਮੈਂ ਇਸ ਘਰ ਚ ਆਈ ਨਾ, ਮੰਮੀ ਤੇ ਦੀਦੀ ਨੇ ਕੋਈ ਜ਼ਿਆਦਾ ਰੁੱਖਾ ਵਿਵਹਾਰ ਕਰਦੇ ਆ। ਅਕਸਰ ਉਹਨਾਂ ਦੇ ਬੰਦੇ ਦੀ ਕਮਾਈ ਵੀ ਤੇ ਇਸੇ ਘਰ 'ਚ ਹੀ ਆਉਂਦੀ ਆ, ਉਹ ਕਿਹੜਾ ਵਿਚਾਰੇ ਆਪਣੇ ਕੋਲ ਰੱਖਦੇ ਆ, ਸਾਰਾ ਕੁਝ ਇਹਨਾਂ ਦੇ ਅੱਗੇ ਖੋਲ ਕੇ ਰੱਖ ਦਿੰਦੇ। ਤਾਂ ਵੀ ਪਤਾ ਨਹੀਂ ਮੰਮੀ ਕਿਉਂ ਇਦਾਂ ਇਹਨਾਂ ਨਾਲ ਕਰਦੇ ਆ।
ਮ- ਮੰਮੀ।
ਹਾਂਜੀ, ਦੱਸੋ ਕਿੱਧਰ ਆਏ ਤੁਸੀਂ ਹੁਣ?
ਉਹ ਨਾ ਸਿਮਰਤ ਮੇਰੇ ਨਾਲ ਗੱਲ ਕਰਦੀ ਪਈ ਸੀ ਕਿ ਰੱਖੜੀ ਆ ਗਈ ਹੈ ਨਾ, ਤੇ ਮੈਂ ਨਾ ਦੀਦੀ ਉਹਨਾਂ ਵਾਸਤੇ ਨਾ ਬੈੱਡ ਸ਼ੀਟਾਂ ਦੋ ਲਿੱਤੀਆਂ ਜੇ, ਤੇ ਸੂਟ ਮੈਂ ਕਿਹਾ ਬਾਜ਼ਾਰੋਂ ਦੀਦੀ ਉਹਨਾਂ ਵਾਸਤੇ ਇੱਕ ਇੱਕ ਸੂਟ ਵੀ ਲੈ ਆਵਾਂਗੇ। ਸਗਨ ਤੇ ਜਿਹੜੇ ਦੇਣੇ ਉਹ ਤੁਸੀਂ ਆਪੇ ਦੇ ਕਰ ਦੇਣੇ ਆ, ਉਹ ਤਾਂ ਤੁਹਾਨੂੰ ਹੀ ਪਤਾ ਨਾ ਕੀ ਦੇਣਾ ਮੈਂ। ਤੇ ਮੈਂ ਕੀ ਸੋਚਿਆ ਸੀ ਐਰ ਕਿ ਮੈਂ ਤੇ ਸਿਮਰਤ ਇੱਕੋ ਜਿਹੇ ਸੂਟ ਪਾ ਲਈਏ ਰੱਖੜੀ ਤੇ, ਸੋਹਣੀਆਂ ਲੱਗਾਂਗੀਆਂ ਦਰਾਣੀ ਜਠਾਣੀ, ਪੂਰਾ ਮਹੱਲਾ ਕਹੇਗਾ ਦੋਵੇਂ ਭੈਣਾਂ ਇੱਕੋ ਜਿਹੀਆਂ ਲੱਗਦੀਆਂ ਨੇ।
ਬ੍ਰੇਕਾਂ ਲਾ ਥੋੜੀਆਂ ਜੀਆਂ, ਸ਼ੁਰੂ ਹੀ ਹੋ ਗਈ ਆ, ਬੋਲੀ ਜੰਨੀ ਬੋਲੀ ਜੰਨੀ ਆ। ਜੇ ਤੂੰ ਬੈੱਡ ਸ਼ੀਟਾਂ ਲੈ ਲੀਆਂ, ਸੂਟਾਂ ਬਾਰੇ ਸੋਚ ਲਿਆ, ਸਗਨ ਵੀ ਤੂੰ ਆਪੇ ਸੋਚ ਲੈ, ਮੈਂ ਥੋੜਾ ਘਰ 'ਚ ਬੈਠੀ ਵੱਡੀ।
ਨਹੀਂ ਮੰਮੀ, ਐ ਕਿਹੜੀ ਗੱਲ ਹੋਈ? ਮੈਂ ਸੋ ਸੋਚਿਆ ਵਾ ਕਿ ਚੱਲ ਦੀਦੀ ਉਹਨਾਂ ਵਾਸਤੇ ਕੋਈ ਚੰਗੀ ਚੀਜ਼ ਵਧੀਆ ਵਾਲੀ ਲਿੱਤੀ ਮੰਮੀ, ਬੈੱਡ ਸ਼ੀਟ ਅੱਠ ਅੱਠ ਸੌ ਰੁਪਏ ਦੀ ਆਈ, ਬਹੁਤ ਵਧੀਆ।
ਮੈਂ ਬੈਠੀ ਸੋਚਣ ਲਈ, ਮੈਂ ਰਿੰਗ ਬਣਾਈ ਉਹਦੇ ਵਾਸਤੇ।
ਦੀਦੀ ਉਹਨਾਂ ਵਾਸਤੇ?
ਹਾਂ, ਬਣਾਈਆਂ ਉਹਨਾਂ ਵਾਸਤੇ ਮੈਂ ਰਿੰਗ ਬਣਾਈਆਂ ਗੋਲਡ ਦੀਆਂ। ਆਈ ਵੱਡੀ ਬੈੱਡ ਸ਼ੀਟਾਂ ਦੇਣ ਵਾਲੀ, ਜਿੱਦਾਂ ਦੇ ਤੇਰੇ ਪੇਕੇ ਤੈਨੂੰ ਦੇ ਕੇ ਤੋਰਦੇ ਉਦਾਂ ਹੀ ਤੂੰ ਬਸ ਸ਼ੁਰੂ ਹੋ ਜਾ। ਦੇਣੀਆਂ ਇਹਨੇ ਬੈੱਡ ਸ਼ੀਟਾਂ ਵੀ ਗਲੀ ਚੋਂ ਲੈ ਕੇ। ਉਹਦੇ ਘਰ ਜਾਨੀ ਮੇਰੀ ਕੁੜੀਆਂ ਦੇ ਵੇਖਿਆ ਕਦੀ? ਗਲੀ ਚ ਲਿੱਤੀ ਆ ਬੈੱਡ ਸ਼ੀਟਾਂ ਵਿਛਾਉਂਦੇ ਹੋ?
ਮੰਮੀ।
ਬਸ ਇੱਥੇ ਖੇਕਣ ਨਾ ਘਰ, ਕੰਮ ਖਤਮ ਹੋ ਗਿਆ ਤੇਰਾ?
ਹਾਂ, ਬਣਾ ਲਈ ਰੋਟੀ, ਬਣ ਗਈ ਹੈ।
ਤੇ ਸਿਮਰਤ ਦੀਆਂ ਰੀਸਾਂ ਨਾ ਜ਼ਿਆਦਾ ਕਰਿਆ ਕਰ। ਉਹਦੇ ਵਰਗਾ ਸੂਟ ਲੈਣਾ ਤੂੰ, ਜਿਹੜੇ ਪੁਰਾਣੇ ਪਏ ਉਹ ਕਿਹਨੂੰ ਦੇਣੇ ਆ? ਅੱਗੋਂ ਪਿੱਛੋਂ ਜਾ ਕੇ ਤੇ ਰੱਖੜੀ ਬੰਨ ਆਈ, ਨਾਲੇ ਦਿਨ ਵੇਲੇ ਉਹਨੇ ਜਾਣਾ, ਉਹਦਾ ਪਹਿਲਾ ਤਿਉਹਾਰ ਆ। ਤੈਨੂੰ ਉਹਨਾਂ ਬਹੁਤ ਦੇ ਲੈ ਕੇ ਤੋਰਨਾ ਵਾ। ਆਏ ਨਾ ਇੱਕ ਖਾਲੀ ਲਫਾਫਾ ਜਿਹਾ ਲਮਕਾ ਕੇ ਕਿ ਦੇਤਾ ਸੂਟ ਗਲੀ ਚੋਂ ਲੈ ਕੇ।
ਮੰਮੀ, ਇਹਨਾਂ ਦਾ ਫੋਨ ਆਇਆ ਸੀ, ਕਹਿੰਦੇ ਸੀ ਮੰਮੀ ਨੂੰ ਨਾਲ ਲੈ ਜਾ ਜੀ ਤੇ ਰੱਖੜੀ ਬੰਨ੍ਹਣਾ ਵੀ। ਜੇ ਟਾਈਮ ਨਾਲ ਨਹੀਂ ਨਾ ਜਾਊਂਗੀ ਤੇ ਭਰਜਾਈਆਂ ਬੜੇ ਫਿਰ ਬੋਲਦੀਆਂ, ਔਖਾ ਹੋ ਕੇ ਮੰਮੀ।
ਉਹ ਮੈਂ ਸੇਵਕ ਨੂੰ ਕਹਿ ਦੂੰਗੀ ਕਿਸੇ ਦਿਨ ਤੈਨੂੰ ਕੰਮ ਤੇ ਜਾਣ ਲੱਗਿਆ ਛੱਡ ਜੂਗਾ, ਤੇ ਬੰਨ ਕੇ ਤੇ ਆਪਣੇ ਭਰਾ ਨੂੰ ਮੁੜ ਕੇ ਕਹੀਂ ਵੀ ਤੈਨੂੰ ਲਾ ਜੂਗਾ, ਦੋ ਘੰਟਿਆਂ ਚ ਮੋੜ ਆਈ ਮੁੜ ਕੇ। ਤੇ ਦਿਨ ਦੇ ਵੱਲੇ ਨਹੀਂ ਜਾਣਾ ਤੂੰ, ਦਿਨ ਦੇ ਦਿਨ ਉਹਨੇ ਜਾਣਾ ਵਾ, ਉਹਦੀ ਪਹਿਲੀ ਰੱਖੜੀ ਆ। ਤੂੰ ਅੱਗੋਂ ਪਿੱਛੋਂ ਜਾ ਕੇ ਤੇ ਕੱਲ ਪਰਸੋਂ ਹੋਇਆ, ਮੁੜ ਕੇ ਮੇਰੀਆਂ ਕੁੜੀਆਂ ਨੇ ਵੀ ਆਉਣਾ ਵਾ, ਉਹਨਾਂ ਦਾ ਰੋਟੀ ਪਾਣੀ ਕਿੰਨੇ ਕਰਨਾ ਵਾ? ਮੈਂ ਕਰਨਾ ਹੁਣ ਬੁੱਢੇ ਬਾਰੇ?
ਨਹੀਂ, ਮੈਂ ਕਰਾਂਗੀ, ਮੈਂ ਨਹੀਂ ਕਰਦੀ।
ਚੱਲ ਜਾ ਜਾ ਕੰਮ ਕਰ ਆਪਣਾ। ਆਈ ਵੱਡੀ।
ਹਾਂਜੀ, ਮੈਂ ਵੇਖਿਆ ਨਹੀਂ ਸੀ ਫੋਨ ਵੱਜਦਾ। ਨਹੀਂ, ਕੁਛ ਨਹੀਂ। ਨਹੀਂ ਨਹੀਂ, ਰੋਣ ਥੋੜੀ ਦਈ ਆ। ਉਹ ਨਹੀਂ, ਮੈਨੂੰ ਕੁਝ ਨਹੀਂ ਹੋਇਆ, ਠੀਕ ਆ ਬਿਲਕੁਲ। ਇੰਨੀ ਫਿਕਰ ਕਰਦੇ ਹੋ ਤਾਂ ਇੱਥੇ ਕੰਮ ਸੈੱਟ ਕਰ ਲਓ। ਹਾਂ, ਮੈਂ ਕਿਹੜੀ ਇੰਨੀ ਕਮਾਈ ਖਾਣੀ ਸੀ ਜਿਹੜਾ ਬਾਹਰ ਬੈਠੇ ਹੋਏ ਹੋ। ਆਹੋ, ਤਾਂ ਮੈਨੂੰ ਪਤਾ, ਤਾਂ ਹੀ ਬਾਹਰ ਗਏ, ਉੱਥੇ ਕੰਮ ਨਹੀਂ ਚੱਜ ਨਾਲ ਹੈਗਾ। ਚਲੋ, ਨਾਲ ਤੁਹਾਡੀ ਖੁਆਇਸ਼ ਪੂਰੀ ਹੋ ਗਈ ਬਾਹਰ ਘੁੰਮਣ ਫਿਰਨ ਦੀ। ਘੁੰਮਣਾ ਫਿਰਨਾ ਚਾਹੀਦਾ। ਹਾਂ ਹਾਂ, ਲੈ ਆਵਾਂਗੀ ਸਮਾਨ। ਤੁਹਾਨੂੰ ਬਹੁਤ ਫਿਕਰ ਹੈਗੀ ਹੈ, ਪਤਾ ਮੈਨੂੰ ਜਿੰਨੀ ਫਿਕਰ ਹੈ, ਸਾਰੇ ਮੇਰੀ ਬੜੀ ਫਿਕਰ ਕਰਦੇ ਹੋ। ਲਿਆਤਾ ਸੀ ਮੰਮੀ ਨੇ ਸੂਟ ਮੈਨੂੰ। ਹੁਣ ਮੰਮੀ ਨੂੰ ਨਾ ਪੁੱਛਣ ਲੱਗ ਪੈਣਾ ਕਿਹੜਾ ਲਿਆਂਦਾ ਸੀ, ਮੁੜ ਕੇ ਨੂੰਹ ਸੱਸ ਲੜਾਈ ਕਰਵਾ ਦੋਗੇ, ਆਪ ਤੁਸੀਂ ਇੱਥੇ ਨਹੀਂ ਗਏ, ਮੈਂ ਮੁੜ ਕੇ ਰੋਂਦੀ ਰਵਾਂਗੀ। ਨਹੀਂ, ਤੁਸੀਂ ਮੰਮੀ ਨਾਲ ਨਹੀਂ ਕੋਈ ਗੱਲ ਕਰਨੀ, ਗੱਲ ਖਤਮ ਹੋ ਗਈ। ਯਾਰ, ਕੁਛ ਨਹੀਂ ਹੋਇਆ, ਮੈਂ ਗੁੱਸਾ ਵੀ ਨਹੀਂ ਕਰ ਸਕਦੀ ਤੁਹਾਡੇ ਤੇ ਥੋੜਾ ਜਿਹਾ? ਬਸ ਵੈਸੇ ਮੇਰਾ ਮਨ ਉਦਾਸ ਹੈ। ਨਹੀਂ, ਸਿਮਰਤ ਕਿਉਂ ਮੈਨੂੰ ਕਦੀ ਕੁਛ ਕਹੇਗੀ? ਦੋਨੋਂ ਨਹੀਂ ਕੁਝ ਕਹਿੰਦੇ। ਯਾਰ, ਫੋਨ ਬੰਦ ਕਰੋ, ਮੇਰਾ ਮੂਡ ਹੀ ਨਹੀਂ ਹੈਗਾ ਗੱਲ ਕਰਨ ਦਾ ਇਸ ਟਾਈਮ, ਫੋਨ ਨਾ ਹੀ ਕਰਿਆ ਕਰੋ। ਚੰਗਾ। ਹਾਂ ਸਿਮਰਤ।
ਕੀ ਹੋਇਆ ਤੁਹਾਨੂੰ? ਰੋਣ ਕਿਉਂ ਦੇ ਜੇ?
ਨਹੀਂ ਨਹੀਂ, ਕੁਛ ਨਹੀਂ ਹੋਇਆ। ਉਹ ਤੇਰੇ ਭਾਈ ਦਾ ਫੋਨ ਸੀ, ਦੋ ਮਿੰਟ ਵੈਸੇ ਗੱਲ ਕਰਦੀ ਪਈ ਸਾਂ।
ਭਾਜੀ ਨਾਲ ਕੋਈ ਗੱਲ ਹੋਈ?
ਨਾ ਨਾ, ਇਹਨਾਂ ਨੇ ਮੈਨੂੰ ਕੀ ਕਹਿਣਾ ਹੈਗਾ।
ਮੰਮੀ ਨੇ ਕੁਝ ਬੋਲਿਆ ਤੁਹਾਨੂੰ?
ਮੰਮੀ ਨੇ ਕੀ ਕਹਿਣਾ ਸਿਮਰਤ, ਪਤਾ ਨਹੀਂ ਕਿਸਮਤ ਕਿੱਦਾਂ ਦੀ ਹੈ। ਮੰਨਿਆ ਮੈਂ ਥੋੜੇ ਗਰੀਬ ਘਰ 'ਚ ਜੰਮੀ ਆ, ਪਰ ਵਿਆਹ ਮੇਰੇ ਮਾਪੇ ਨੇ ਉਹੀ ਕੀਤਾ ਵਾ ਜੋ ਸਾਰੇ ਕਰਦੇ ਨੇ, ਜੋ ਥੋੜਾ ਲਾਣਾ ਪਾਣਾ ਦੇਣਾ ਮਾਨ ਸਮਾਨ ਹੁੰਦਾ ਜਾਂ ਧੀ ਨੂੰ ਜਾਂ ਸਹੁਰਿਆਂ ਨੂੰ, ਸਾਰਾ ਕੀਤਾ। ਹਰ ਦਿਨ ਤਿਉਹਾਰ ਦਿੱਤਾ, ਪੂਰੇ ਸਾਲ ਭਰ ਦਿੱਤਾ। ਜੋ ਰੀਤ ਰਿਵਾਜ ਨਹੀਂ ਵੀ ਨਾ ਬਣਦੇ, ਉਹ ਵੀ ਕੀਤੇ ਪੂਰੇ। ਪਰ ਤਾਂ ਵੀ ਪਤਾ ਨਹੀਂ ਮੰਮੀ ਕਿਉਂ ਮੇਰੇ ਨਾਲ ਨਫ਼ਰਤ ਕਰਦੇ, ਕਿਸ ਗੱਲ ਦੀ ਨਫ਼ਰਤ ਕਰਦੇ। ਜਦੋਂ ਮੇਰਾ ਰਿਸ਼ਤਾ ਤੈਅ ਹੋਇਆ ਸੀ ਨਾ, ਤੇ ਮੈਂ ਰਿਸ਼ਤੇ ਵੱਲੋਂ ਹਾਂ ਹੀ ਨਹੀਂ ਸੀ ਕੀਤੀ। ਮੈਂ ਜਵਾਬ ਦੇ ਦਿੱਤਾ ਸੀ ਕਿ ਮੈਂ ਰਿਸ਼ਤਾ ਨਹੀਂ, ਹਜੇ ਵਿਆਹ ਹੀ ਨਹੀਂ ਕਰਨਾ, ਮੈਂ ਪੜ੍ਹਨਾ ਹੈ, ਮੈਂ ਕੋਈ ਕੰਮ ਸਿੱਖਣਾ ਹੈ। ਤੇ ਮੇਰੇ ਘਰ ਰੋਜ਼ ਆਏ ਹੋਣਾ, ਮੈਂ ਸਕੂਲ ਗਈ ਹੋਣਾ, ਕਾਲਜ ਗਈ ਹੋਣਾ ਪੜ੍ਹਨ ਵਾਸਤੇ, ਰੋਜ਼ ਆ ਜਾਣਾ, ਸਾਨੂੰ ਇਹ ਕੁੜੀ ਦਾ ਰਿਸ਼ਤਾ ਦਿਓ, ਇਹ ਦਿਓ। ਮੇਰੇ ਘਰ ਦੇ ਕਹਿੰਦੇ, ਖਰੇ ਤੈਨੂੰ ਕਿੰਨਾ ਕੁ ਲਾਡ ਪਿਆਰ ਦੇਣਾ ਮੈਂ, ਕਿੰਨਾ ਕੁ ਤਰਸਦੇ ਵੇਖਣ ਨੂੰ, ਕਿੰਨਾ ਕੁ ਤੇਰੇ ਮੋਹ ਮੰਨਨੀ ਹੈ। ਹਾਈ ਮੋਹ ਪਹਿਲੇ ਦਿਨ ਤੋਂ ਲੈ ਕੇ ਨਾ ਹੁਣ ਤੱਕ, ਅੱਜ ਦੀ ਤਰੀਕ ਤੱਕ ਮੈਂ ਮੰਮੀ ਦੇ ਪਿਆਰ ਨੂੰ ਤਰਸਦੀ ਹਾਂ।
ਡੈਡੀ ਕਰਦੇ ਨੇ, ਮੈਂ ਨਹੀਂ ਕਹਿੰਦੀ ਡੈਡੀ ਨਹੀਂ ਕਰਦੇ, ਪਰ ਮੈਨੂੰ ਮੰਮੀ ਨੇ ਕਦੇ ਪਿਆਰ ਨਹੀਂ ਦਿੱਤਾ। ਤੂੰ ਮੰਨੇਂਗੀ? ਤੂੰ ਸੌਣ ਜਾਏਂਗੀ ਨਾ ਕਮਰੇ 'ਚ, ਤੇਰੇ ਲਈ ਗਲਾਸ ਦੁੱਧ ਦਾ ਤਿਆਰ ਕਰ ਦੇਣਗੇ, ਮੈਨੂੰ ਪਾਣੀ ਵੀ ਨਹੀਂ ਪੁੱਛਦੇ ਹੈਗੇ। ਪਤਾ ਨਹੀਂ ਕਿਉਂ, ਖਰੇ ਇਹ ਸੁਤੇਲੇ ਨੇ ਜਾਂ ਮੈਂ ਸੁਤੇਲੀ ਇਹਨਾਂ ਨੂੰ ਲੱਗਦੀ ਹਰ ਪਲ। ਕੋਈ ਦਿਨ ਤਿਉਹਾਰ ਨਹੀਂ ਇਹਨਾਂ ਨੇ ਮੇਰਾ ਵੇਖਿਆ, ਕਦੀ ਮੈਨੂੰ ਖੁਸ਼ੀ ਨਹੀਂ ਦਿੱਤੀ, ਕਦੀ ਇਹਨਾਂ ਨਾਲ ਆਉਣ ਜਾਣ ਨਹੀਂ ਦਿੱਤਾ। ਬਸ ਲੜਾਈ, ਧਮਕੀਆਂ, ਤੇਰਾ ਟਿੰਡ ਫਲੁੰਡੀਆ ਬਣ ਕੇ ਨਾ ਤੈਨੂੰ ਤੋੜ ਦੇਣਾ ਹੀ ਮੈਂ। ਪਿੱਛੇ ਪਤਾ ਕਿਉਂ ਨਹੀਂ ਜਾਂਦੀ ਪੇਕੇ? ਡਰ ਲੱਗਾ ਰਹਿੰਦਾ ਹੈ। ਤਲਾਕ ਨਾ ਹੋ ਜੇ, ਲੜਾਈ ਨਾ ਹੋ ਜੇ, ਮੈਂ ਬੂਹੇ ਬਹਿ ਜਾਵਾਂਗੀ, ਮੱਥੇ ਲੱਗ ਜਾਏਗੀ ਗੱਲ, ਇਹ ਪਹਿਲਾਂ ਵਿਆਹੀ ਸੀ, ਇਹ ਪਹਿਲਾਂ ਉਹਦੀ ਬਣ ਕੇ ਸੀ, ਹੁਣ ਕਿਸੇ ਹੋਰ ਦੀ ਬਣ ਕੇ ਤੁਰੀ ਫਿਰਦੀ। ਇਹਨਾਂ ਚੀਜ਼ਾਂ ਨੂੰ ਨਾ ਅੰਦਰੋਂ ਮਨ ਘੁੱਟਦਾ ਸੀ। ਆਪਣੇ ਪਿਓ ਦਾ ਮੂੰਹ ਵੇਖਨੀ ਆ, ਚੁੱਪ ਕੀਤੀ ਬੈਠੀ ਰਹਿੰਦੀ। ਸਿਮਰਤ, ਮੈਂ ਮਾੜੀ ਆ ਕਿਸੇ ਗੱਲੋਂ? ਮੈਂ ਤੈਨੂੰ ਕੁਛ ਕਹਿੰਨੀ ਆ? ਮੈਂ ਘਰ ਦਾ ਕੰਮ ਨਹੀਂ ਕਰਦੀ? ਮੈਂ ਪੁੱਛਦੀ ਨਹੀਂ ਆਏ ਗਿਆ ਨੂੰ? ਫਿਰ ਮੇਰੇ ਨਾਲ ਕਿਉਂ ਨਹੀਂ ਮੰਮੀ ਮੋਹ ਪਿਆਰ ਕਰਦੇ? ਕਿ ਮੈਂ ਇੰਨੀ ਮਾੜੀ ਹੈਗੀ ਆ ਕਿ ਮੈਨੂੰ ਹਰ ਗੱਲ ਤੇ ਸੁਣਾਉਂਦੇ ਰਹਿੰਦੇ ਨੇ?
ਨਹੀਂ ਦੀਦੀ, ਤੁਸੀਂ ਤਾਂ ਸਗੋਂ ਚੰਗੇ ਬੜੇ ਜੇ। ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਆਪ ਗੱਲ ਕਰੂੰਗੀ।
ਕਿਸਮਤ ਹੈ ਨਾ। ਨਹੀਂ ਨਹੀਂ, ਤੂੰ ਨਾ ਕੋਈ ਗੱਲ ਕਰੀ, ਮਤਲਬ ਹੀ ਨਹੀਂ ਬਣਦਾ। ਦੋ ਘੜੀ ਦੀ ਗੱਲ ਤੇਰੀ ਸੁਣ ਕੇ ਚੱਲ ਕਹਿ ਲੈਣਗੇ, ਮੈਂ ਕਿਹੜਾ ਕੁਛ ਕਹਿੰਨੀ ਆ, ਆਪਣੀਆਂ ਸੁਣਾਉਣ ਲੱਗ ਪੈਣਗੇ। ਤੈਨੂੰ ਪਤਾ ਮੈਨੂੰ ਤਾਂ ਨਨਾਨਾ ਦਾ ਵੀ ਨਹੀਂ ਸਾਥ ਹੈਗਾ, ਉਹਨਾਂ ਨੇ ਵੀ ਆ ਕੇ ਮੇਰੇ ਸਿਰ ਦੇ ਵਾਲਾਂ ਨੂੰ ਪੈ ਜਾਣਾ, ਮੂੰਹ ਤੇ ਚਪੇੜ ਮਾਰ ਦੇਣਗੀਆਂ, ਕਦੇ ਕੁਛ ਕਰ ਦੇਣਗੀਆਂ, ਮੈਂ ਕਿੱਥੇ ਜਾਵਾਂਗੀ?
ਦੀਦੀ, ਮਨ ਨਾ ਹੌਲਾ ਕਰੋ।
ਚੱਲ ਤੂੰ ਜਾ ਤੇ ਮਾਰਕੀਟ ਜਾ ਕੇ ਨਾ ਸੇਵਕ ਨਾਲ ਤੂੰ ਆਪਣੇ ਵਾਸਤੇ ਸੂਟ ਲਿਆ ਤੇ ਮੇਰੇ ਵਾਸਤੇ ਕੁਛ ਨਾ ਲਿਆਈ, ਚੰਗਾ? ਐਵੇਂ ਮੈਂ ਕਲੇਸ਼ ਨਹੀਂ ਚਾਹੁੰਦੀ ਘਰ ਵਿੱਚ, ਤੂੰ ਸਮਝਣ ਦੀ ਕੋਸ਼ਿਸ਼ ਕਰ। ਨਾਲ ਮੇਰੇ ਵਿਆਹ ਨੂੰ ਬੜੇ ਸਾਲ ਹੋ ਗਏ ਨੇ, ਬਥੇਰੀਆਂ ਮੈਂ ਚਲ ਗਈ ਆ ਨਾ ਤਿਆਰ ਤੁਰ ਹੋ ਕੇ। ਕੋਈ ਗੱਲ ਨਹੀਂ, ਮੈਂ ਵੇਖ ਲਾਂਗੀ ਆਪਣਾ, ਪਰ ਤੂੰ ਆਪਣੀ ਪਹਿਲੀ ਰੱਖੜੀ ਖਰਾਬ ਨਾ ਕਰੀ, ਚੰਗਾ? ਚੱਲ ਜਾ, ਤੈਨੂੰ ਜੋ ਚਾਹੀਦਾ ਨਾ ਮੇਰੀ ਅਲਮਾਰੀ ਚ ਕੱਢ ਕੇ ਪਾ ਲਾ, ਸਾਰਾ ਕੁਝ ਤੇਰੇ ਅੱਗੇ ਹੈਗਾ, ਠੀਕ ਹੈ? ਚੱਲ ਤੂੰ ਜਾ, ਮੈਂ ਫੋਨ ਚਾਰਜ ਲਾ ਕੇ ਤੇ ਮੈਂ ਰੋਟੀ ਰੂਟੀ ਵੇਖਾਂ। ਚੱਲ ਜਾ ਜਾ।
ਕਿਹਦਾ ਫੋਨ ਆ ਗਿਆ? ਲੈ, ਮੇਰੀ ਧੀ ਦਾ ਫੋਨ ਆ ਗਿਆ। ਹੈਲੋ, ਸਤਿ ਸ੍ਰੀ ਅਕਾਲ ਧੀਏ, ਕੀ ਹਾਲ ਆ? ਕੀ ਗੱਲ ਹੈ, ਰੋਨੀ ਕਿਉਂ ਪਈ ਮੇਰੀ ਧੀ? ਆਣਾ ਨੀ ਰੱਖੜੀ ਤੇ? ਨਹੀਂ ਆਣਾ ਕਿਉਂ? ਅੱਛਾ, ਤੇਰੀ ਸੱਸ ਦੀ ਇੰਨੀ ਹਿੰਮਤ, ਉਹ ਤੈਨੂੰ ਰੋਕ ਲੇ। ਇੰਨਾ ਕੁਛ ਦੇ ਦੇ ਹੀ ਉਹਨਾਂ ਦਾ ਘਰ ਭਰ ਛੱਡਿਆ ਤੇ ਹੁਣ ਉਹ ਤੈਨੂੰ ਦਿਨ ਦਿਹਾੜ ਤੇ ਆਉਣ ਤੋਂ ਰੋਕਦੀ ਆ। ਕੋਈ ਨਹੀਂ, ਆਉਣੀ ਮੈਂ, ਕਰਦੀ ਇਹਦੇ ਨਾਲ ਗੱਲ, ਇਹ ਕਿੱਦਾਂ ਨਹੀਂ ਆਉਣ ਦਿੰਦੀ। ਤੂੰ ਫੋਨ ਰੱਖ, ਕੋਈ ਨਹੀਂ, ਮੈਂ ਆਉਣੀ ਆ।
ਉਹ ਮਾਤਾ, ਕੀ ਗੱਲ ਹੋਈ ਆ? ਕਦਾ ਰੌਲਾ ਪਾਇਆ ਤੂੰ?
ਗੱਲ ਕਾਦੀ ਹੋਣੀ ਆ? ਤੇਰੀ ਭੈਣ ਦਾ ਫੋਨ ਆਇਆ ਸੀ ਛੋਟੀ ਦਾ।
ਕੀ ਕਹਿੰਦੀ?
ਕਹਿਣਾ ਕੀ ਆ, ਉਹਦੀ ਸੱਸ ਕਹਿੰਦੀ ਰੱਖੜੀਆਂ ਤੇ ਨਹੀਂ ਜਾਣਾ।
ਲੈ,
ਆਂਦੀ ਜੇ ਤੂੰ ਗਈ ਰੱਖੜੀਆਂ ਤਾਂ ਤੇਰੀ ਟਿੰਡ ਬੋੜੀ ਗੋਲ ਕਰ ਦੇਣੀ ਆ। ਇਹ ਕੋਈ ਬੋਲਣ ਵਾਲੀ ਗੱਲ ਹੈ?
ਐ ਕਿੱਦਾਂ ਏਦਾਂ ਕਿੱਦਾਂ ਨਹੀਂ ਹੋਣ ਦੇਣਾ ਉਹਨਾਂ ਉਹਨਾਂ ਨੂੰ ਕਹੋ ਚੁੱਪ ਕਰਕੇ ਭੇਜ ਦੇਣਾ ਇੱਥੇ, ਨਹੀਂ ਤੇ ਮੈਂ ਲੈਣ ਜਾਣਾ, ਮੈਂ ਲੈ ਆਉਣਾ ਉਹਨਾਂ ਨੂੰ।
ਚੱਲ ਪੁੱਤ, ਆਪਾਂ ਜਾ ਕੇ ਗੱਲ ਕਰਕੇ ਆਉਨੇ ਆ। ਏਦਾਂ ਕਿੱਦਾਂ ਕਿਸੇ ਦੀ ਧੀ ਦਾ ਦਿਲ ਦੁਖਾ ਸਕਦੇ ਆ?
ਅੱਛਾ, ਤੁਸੀਂ ਦੀਦੀ ਨੂੰ ਘਰ ਲੈ ਆਓਗੇ?
ਤੇ ਹੋਰ ਕੀ ਹੈ?
ਫਿਰ ਤੇ ਉਹ ਕਹਿੰਦੇ ਹੁੰਦੇ ਨਾ ਮੰਜੀ ਬਿਸਤਰਾ ਗੋਲ ਕਰਕੇ ਉਹਨਾਂ ਨੂੰ ਇੱਥੇ ਭੇਜ ਦੇਣਗੇ ਉਹਨਾਂ ਨੂੰ।
ਕਿਉਂ, ਐਵੇਂ ਭੇਜ ਦੇਣਗੇ?
ਤੇ ਕੋਈ ਨਹੀਂ। ਲੈ ਮਾਤਾ, ਭੇਜ ਦੇਣ ਭੇਜਣਾ ਤੇ ਸਾਂਭ ਨਹੀਂ ਸਕਦੇ ਅਸੀਂ? ਐਡੇ ਵੀ ਮਰੇ ਆ? ਸਾਂਭ ਲਾ, ਕੋਈ ਨਹੀਂ ਫਿਰ।
ਵਾਹ, ਇਹ ਵੀ ਗੱਲ ਸਹੀ ਆ। ਤੁਸੀਂ ਘਰ ਧੀ ਦਾ ਘਰ ਵਸਾਉਣ ਨਹੀਂ ਦੇ, ਤੁਸੀਂ ਤੇ ਆਪ ਉਜਾੜਨ ਦੇ ਜੇ। ਤੁਹਾਨੂੰ ਤਾਂ ਸਗੋਂ ਉਹਨੂੰ ਸਮਝਾਉਣਾ ਚਾਹੀਦਾ ਉੱਥੇ ਜਾ ਕੇ ਕਿ ਨਾ ਧੀਏ, ਜੇ ਕੋਈ ਗੱਲ ਕਰ ਵੀ ਦੇਣੀ ਤਾਂ ਸੁਣ ਲੈਣੀ ਚਾਹੀਦੀ। ਤੁਸੀਂ ਤੇ ਆਪ ਜਾ ਭੇਜੋ ਉਹਨੂੰ ਹੱਲਾਸ਼ੇਰੀ ਦੇਣ ਕਿ ਕੋਈ ਗੱਲ ਨਹੀਂ।
ਹੂੰ। ਪੁੱਤ, ਜਦੋਂ ਚਾਰ ਦਿਨ ਇੱਥੇ ਆ ਕੇ ਰਹੀ ਨਾ ਧੀ ਮੇਰੀ, ਤੇ ਮਗਰੋਂ ਰੋਟੀਆਂ ਨਾ ਨਾ ਪੱਕੀਆਂ ਤੇ ਆਪੇ ਵੇਖੀ ਦਿਮਾਗ ਖਰਾਬ ਹੁੰਦਾ, ਲੈ ਕੇ ਆਉਂਦੇ ਕਿੱਦਾਂ ਭੱਜੇ। ਉਹਨਾਂ ਨੇ ਮਾਫੀਆਂ ਮੰਗ ਮੰਗ ਲੈ ਕੇ ਜਾਣੀ ਉਹਨਾਂ ਨੇ।
ਮੰਮੀ, ਜੇ ਇਹੋ ਗੱਲ ਤੁਸੀਂ ਆਪਣੇ ਘਰ ਲਈ ਵੀ ਸੋਚੀ ਹੋਵੇ, ਸੋਚੋ ਜੇ ਮੇਰਾ ਵਿਆਹ ਨਾ ਹੋਇਆ ਹੋਵੇ ਤੇ ਜੋ ਕੁਝ ਵੀ ਤੁਸੀਂ ਭਾਬੀ ਨੂੰ ਬੋਲਦੇ ਜੇ ਨਾ, ਮੈਂ ਤੇ ਚਲੋ ਹੁਣ ਤਿੰਨ ਪੰਜ ਛੇ ਮਹੀਨੇ ਸੁਣਨ ਨਹੀਂ ਦਈ ਆ ਜਿੱਦਾਂ ਤੁਸੀਂ ਭਾਬੀ ਨਾਲ ਵਿਵਹਾਰ ਕਰਨ ਦੇ ਜੇ। ਜੇ ਮੈਂ ਵੀ ਨਾ ਵਿਆਹੀ ਹੁੰਦੀ ਤੇ ਭਾਬੀ ਇਕੱਲੇ ਹੁੰਦੇ ਇੱਥੇ, ਠੀਕ ਆ? ਤੇ ਆਪ ਤੁਸੀਂ ਇੱਥੇ ਬੈਠੇ ਜੇ, ਜਿੱਦਾਂ ਤੁਸੀਂ ਆਪਣੇ ਧੀ ਨੂੰ ਕਹੀ ਜਾਂਦੇ ਜੇ ਕਿ ਚਾਰ ਪੰਜ ਮਹੀਨੇ ਰੋਟੀਆਂ ਨਾ ਪੱਕੇ ਤੇ ਦੋ ਦਿਨ ਨਾ ਪੱਕੀਆਂ ਤੇ ਇੱਥੇ ਲੈ ਆਓਗੇ। ਤੇ ਜੇ ਇਹੋ ਗੱਲ ਭਾਬੀ ਦੇ ਘਰ ਦੇ ਵੀ ਕਰਦੇ ਨਾ, ਹੁਣ ਨਾ ਤੁਸੀਂ ਮੇਰਾ ਵਿਆਹ ਤੇ ਬੜੀ ਦੂਰ ਦੀ ਗੱਲ ਆ, ਤੁਸੀਂ ਉਹਨਾਂ ਨੂੰ ਵੀ ਬੜੇ ਚਿਰ ਦੀ ਇੱਥੋਂ ਭੇਜ ਚੁੱਕੇ ਹੋਣਾ ਨੂੰ।
ਤੇ ਇੱਕ ਮਿੰਟ ਮਾਤਾ,
ਇਹ ਕਿੱਦਾਂ ਦੀ ਗੱਲ ਕਰਨ ਨੀ ਪੁੱਤ ਤੂੰ?
ਭਾਬੀ ਵਾਲੀ ਕਿਹੜੀ ਜਿਹੀ ਗੱਲ ਹੈ, ਮੈਨੂੰ ਦੱਸ ਕੀ ਗੱਲ ਹੋਈ ਹੈ?
ਮੰਮੀ, ਮੈਨੂੰ ਨਹੀਂ ਪਤਾ ਕਿ ਇਹ ਤੁਹਾਡੇ ਸਕੇ ਆ ਜਾਂ ਭਾਜੀ ਤੁਹਾਡੇ ਸਕੇ ਆ। ਤੁਸੀਂ ਭਾਬੀ ਦਾ ਕਿਉਂ ਇੰਨਾ ਵਿਵਹਾਰ ਗੰਦਾ ਕਰਦੇ ਜੇ?
ਪੁੱਤ, ਇਹ ਮੇਰੇ ਦੋਨੋਂ ਮੇਰੇ ਆਪਣੇ ਪੁੱਤ ਨੇ, ਕੋਈ ਨਹੀਂ ਸਕਿਆ ਕੋਈ ਮਤਰਿਆ।
ਉਹ ਮਾਤਾ, ਇੱਕ ਮਿੰਟ ਚੁੱਪ ਕਰ ਜਾ। ਸਿਮਰਤ, ਤੂੰ ਦੱਸ ਮੈਨੂੰ ਕਿਹੜਾ ਵਿਵਹਾਰ ਕਰਦੇ ਭਾਬੀ ਨੇ, ਮੈਨੂੰ ਦੱਸ।
ਸੇਵਕ, ਹੁਣ ਤੁਹਾਡੇ ਤੋਂ ਕਿਹੜਾ ਗੱਲ ਲੁਕਣੀ ਚਾਹੀਦੀ ਹੈ? ਆਪ ਤਾਂ ਤੁਸੀਂ ਕੰਮ ਤੇ ਚੱਲ ਜਾਂਦੇ ਜੇ।
ਹਾਂ।
ਇਹ ਮੈਨੂੰ ਪਤਾ ਨਾ, ਭਾਬੀ ਤੇ ਵਿਚਾਰੇ ਕੁਝ ਬੋਲਦੇ ਨਹੀਂ, ਉਹ ਤੇ ਜਿੱਦਾਂ ਮੰਮੀ ਕਹਿੰਦੇ ਨਾ ਉਦਾਂ ਸੁਣ ਕੇ ਬਹਿ ਜਾਂਦੇ ਆ। ਪਰ ਮੰਮੀ ਨਾ ਨਿੱਕੀ ਨਿੱਕੀ ਗੱਲ ਤੋਂ ਭਾਬੀ ਨੂੰ ਹਰ ਗੱਲ ਤੇ ਕੋਸਣ ਡਹਿ ਪੈਂਦੇ ਆ। ਇੱਕ ਵਾਰੀ ਵੀ ਇਹ ਨਹੀਂ ਸੋਚਦੇ ਕਿ ਉਹ ਵੀ ਕਿਸੇ ਘਰ ਦੀ ਧੀ ਆ, ਉਹਨੂੰ ਵੀ ਦੁੱਖ ਹੁੰਦਾ, ਉਹਨੂੰ ਵੀ ਤਕਲੀਫ ਹੁੰਦੀ ਆ। ਉਹਦਾ ਸਾਥ ਦੇਣ ਦੀ ਬਜਾਏ ਉਹਦੇ ਤੋਂ ਆਪ ਉਹਦੇ ਚਿੰਗੜੀਆਂ ਮਾਰਨ ਡਹਿ ਪੈਂਦੇ।
ਕਿਉਂ ਮਾਤਾ, ਦੱਸ ਤੂੰ।
ਪੁੱਤ, ਮਾੜੀ ਜਿਹੀ ਉਹਨੂੰ ਮੈਂ ਗੱਲ ਕੀ ਕਹਿ ਤੇ ਉਹਨੇ ਤੇਰੇ ਜਾ ਕੇ ਕੰਨ ਭਰਤੇ ਆ। ਬਸ ਉਹਨੂੰ ਇਹੋ ਹੀ ਕਿਹਾ ਵੀ ਉਹਦੇ ਨਵੀਂ ਨਵੀਂ ਉਹਦੇ ਸ਼ੌਕ ਵੱਖਰੇ ਤੇ ਤੇਰੇ ਵੱਖਰੇ, ਇੰਨਾ ਤੇ ਫਰਕ ਪੈਂਦਾ ਹੀ ਇਹਨਾਂ ਨੂੰ।
ਮੇਰੀ ਗੱਲ ਸੁਣੋ
ਕਿੰਨੇ ਸਾਲ ਹੋ ਗਏ ਵਿਆਹੀ ਨੂੰ, ਉਹਨੇ ਜਾ ਕੇ ਇਹਦੇ ਕੰਨ ਭਰਤੇ ਆ।
ਭਾਬੀ ਦੇ ਕਾਹਦੇ ਸ਼ੌਂਕ ਵੱਖਰੇ? ਤੂੰ ਮੈਨੂੰ ਇੱਕ ਗੱਲ ਦੱਸ, ਭਾਬੀ ਦੇ ਕਾਹਦੇ ਸ਼ੌਂਕ ਵੱਖਰੇ ਆ?
ਪੁੱਤ, ਮੈਂ ਵੱਖਰੇ ਨਹੀਂ ਕਿਹਾ, ਮੈਂ ਇਹ ਕਿਹਾ ਵਾ ਵੀ ਪਹਿਲਾ ਤਿਉਹਾਰ ਆ ਉਹਦਾ, ਉਹਦੇ ਚਾਅ ਕੁਛ ਹੋਰ, ਨਵੇਂ ਚੂੜਾ ਹੱਥੀ ਪਾਇਆ ਉਹਨੇ, ਸੋਹਣਾ ਸੱਜ ਵੱਜ ਕੇ ਜਾਣਾ।
ਮੰਮੀ, ਧੀ ਦੀ ਨਾ ਕੋਈ ਵੀ ਚੀਜ਼ ਨਾ ਹਮੇਸ਼ਾ ਪਹਿਲੀ ਹੀ ਹੁੰਦੀ ਆ। ਜੇ ਉਹਨੇ ਪੇਕਿਆ ਘਰੇ ਹਫ਼ਤੇ ਬਾਅਦ ਵੀ ਚੱਲ ਜੇ ਨਾ, ਚਾਹੇ ਮਹੀਨੇ ਬਾਅਦ ਵੀ ਚੱਲ ਜੇ, ਉਹਲੀ ਤਾਂ ਵੀ ਹੀ ਪਹਿਲਾ ਫੇਰਾ ਪੈ ਜਾਂਦਾ ਵਾ।
ਇਹ ਮੇਰੀ ਗੱਲ ਸੁਣੋ, ਭਾਬੀ ਨੇ ਰੱਖੜੀ ਤੇ ਜਾਣਾ ਨਹੀਂ ਹੁਣ?
ਉਹਨੂੰ ਚਾਅ ਹੀ ਬੜਾ ਹੁੰਦਾ ਹਮੇਸ਼ਾ ਹਰ ਚੀਜ਼ ਦਾ। ਪੁੱਛ ਲਓ ਇਹਨਾਂ ਨੂੰ ਰੱਖੜੀ ਤੇ ਕਿਹੜੇ ਘਰ ਜਾਣਾ।
ਜਾਣਾ ਪੁੱਤ, ਮੈਂ ਕਿਉਂ ਨਹੀਂ ਕਿਹਾ ਜਾਣਾ? ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਤੈਨੂੰ ਸੇਵਕ ਛੱਡ ਆਊਗਾ ਤੇ ਬਾਅਦ ਚ ਆਪਣੇ ਭਰਾ ਨਾਲ ਜੀ ਬੰਨ ਕੇ ਰੱਖਣੀ। ਮੈਂ ਉਹਨੂੰ ਕਿਹਾ ਜਾ, ਮੈਂ ਤਾਂ ਰੋਕਿਆ ਹੀ ਨਹੀਂ ਉਹਨੂੰ।
ਅੱਛਾ, ਚੱਲ ਫਿਰ ਤਾਂ ਮੇਰੀ ਗੱਲ ਸੁਣ, ਫਿਰ ਕੀ ਅੱਜ ਵੀਰ ਨਹੀਂ ਇੱਥੇ ਹੈਗਾ, ਦੋ ਦਿਨ ਭੇਜ ਦੇ ਭਾਬੀ ਨੂੰ, ਰਹਿ ਹੁੰਦੇ ਉੱਥੇ।
ਨਾ ਪੁੱਤ, ਉਹ ਚਲ ਗਈ ਤੇ ਕੰਮ ਕਿੰਨੇ ਕਰਨਾ ਕਰਦਾ?
ਤੇ ਆ ਇਹ ਕਰ ਲੂਗੀ।
ਇਹ ਪੁੱਤ ਹਜੇ ਉਹਦੇ ਹੱਥੀ ਚੂੜਾ, ਉਹਨੂੰ ਥੋੜਾ ਹੁਣ ਮੈਂ ਕੰਮ ਲਾ ਦੇਣਾ ਇੰਨਾ।
ਮਾਤਾ,
ਮਾੜਾ ਮੋਟਾ ਕਰਦੀ ਬਸ, ਠੀਕ ਆ।
ਛੇ ਸੱਤ ਮਹੀਨੇ ਸਾਡੇ ਵਿਆਹ ਨੂੰ ਹੋ ਗਏ ਆ, ਤੇ ਕੀ ਗੱਲ ਉਹ ਅਜੇ ਚੌਂਕੇ ਨਹੀਂ ਵਾੜੀ?
ਚੌਂਕੇ ਚ ਮੈਂ ਮੈਂ ਮੰਨਦੀ ਵਾੜੀ ਆ, ਪਰ ਸਾਰਾ ਕੰਮ ਨਹੀਂ ਉਹਦੇ ਸਿਰ ਤੇ ਸੁੱਟਣਾ ਜੇ, ਨਿਆਣੀ ਹੈ ਜੇ ਉਹ।
ਆਹ ਕਿਆ ਕਿਆ ਬਾਤ ਹੈ। ਉਹ ਮਾਤਾ, ਮੈਨੂੰ ਪਤਾ ਹੈ, ਹੁਣ ਪਤਾ ਲੱਗਾ ਤੂੰ ਵਿਤਕਰਾ ਕਰਨ ਦੀ ਦੋਵਾਂ ਦੇ ਵਿੱਚ। ਕੀ ਗੱਲ, ਭਾਬੀ ਦੇ ਨਹੀਂ ਚਾਅ ਹੈਗੇ? ਉਹਨਾਂ ਨੇ ਨਹੀਂ ਚਾਅ ਪੂਰੇ ਕਰਨੇ? ਉਹਨਾਂ ਦਾ ਕੋਈ ਚਾਅ ਨਹੀਂ ਵੀ ਮੈਂ ਵੀ ਆਪਣੇ ਭਰਾ ਨੂੰ ਰੱਖੜੀ ਬੰਨਾ ਰੱਖੜੀ ਦੇ ਆਧਾਰ ਤੇ? ਚੁੱਪ ਕਰਕੇ ਜਾਣ ਦੇ।
ਮੰਮੀ, ਅਸੀਂ ਜੇ ਦੋ ਜਣੇ ਦਰਾਣੀ ਜਠਾਣੀ ਨਾ, ਜੇ ਅਸੀਂ ਲੜਦੀਆਂ ਵੀ ਹੋਈਏ ਨਾ, ਤੁਹਾਨੂੰ ਤਾਂ ਖੁਦ ਬਹਿ ਕੇ ਸਮਝਾਉਣਾ ਚਾਹੀਦਾ ਸਾਨੂੰ ਕਿ ਨਾ, ਇਹ ਤੁਹਾਡਾ ਆਪਣਾ ਘਰ ਆ, ਤੁਸੀਂ ਤੇ ਇਸ ਗੱਲ ਨੂੰ ਜੋੜ ਕੇ ਰੱਖਣਾ। ਜੇ ਤੁਸੀਂ ਆਪ ਏਦਾਂ ਕਰੋਗੇ, ਮੰਨ ਲਓ ਅੱਜ ਜੇ ਮੈਂ ਠੀਕ ਆ, ਚੰਗੀ ਆ, ਆਪਣੇ ਆਪਣੇ ਹਿਸਾਬ ਨਾਲ ਤੇ ਮੈਂ ਚੰਗੀ ਆ, ਕਿਉਂਕਿ ਮੈਨੂੰ ਭਾਬੀ ਦੇ ਦੁੱਖ ਦੇਖਦਾ, ਇੱਕ ਮੈਂ ਵੀ ਧੀ ਆ, ਮੈਨੂੰ ਵੀ ਉਹਨਾਂ ਪਤਾ ਵਾ ਕਿ ਉਹਨਾਂ ਨੂੰ ਵੀ ਉਹਨਾਂ ਦੁੱਖ ਹੁੰਦਾ ਵਾ। ਜੇ ਮੇਰੇ ਤੋਂ ਕੋਈ ਇਹ ਤੋਂ ਮੇਰੇ ਤੋਂ ਜ਼ਿਆਦਾ ਕੋਈ ਏਦਾਂ ਦੀ ਆ ਜਾਂਦੀ ਨਾ ਮੰਮੀ, ਤੁਸੀਂ ਤੇ ਕਰਦੇ ਕਰਦੇ ਨਾ ਉਹਨੇ ਦੁੱਗਣਾ ਭਾਬੀ ਦਾ ਕਰਨਾ ਸੀ, ਕਿ ਤੁਸੀਂ ਤੇ ਕੁਝ ਕਹਿਣਾ ਨਹੀਂ ਉਹਨੂੰ।
ਮੈਨੂੰ ਲੱਗਦਾ ਚੰਗੀਆਂ ਪੱਟੀਆਂ ਪੜਾਈਆਂ ਜਾਪਦੀਆਂ ਅੰਜੂ ਨੇ ਤੈਨੂੰ, ਜਿਹੜੀ ਤੂੰ ਇੰਨੀ ਪਟਰ ਪਟਰ ਮੇਰੇ ਅੱਗੇ ਬੋਲਣ ਦਈ ਆ।
ਉਹ ਮਾਤਾ, ਮੈਂ ਵੇਖ ਵੇਖਣ ਡਿਆ ਸਾਰਾ ਕੁਝ। ਮੈਂ ਪੱਟੀਆਂ ਪੜਾਈਆਂ ਨਹੀਂ ਕਹਿੰਦੇ ਇਹਨਾਂ ਨੂੰ, ਪਿਆਰ ਕਹਿੰਦੇ ਆ, ਜਿਹੜਾ ਉਹਨਾਂ ਦੋਵਾਂ ਦੇ ਵਿੱਚ ਆਪਸ ਵਿੱਚ, ਜਿਹੜਾ ਤੇਰੇ ਦਿਲ 'ਚ ਨਹੀਂ ਹੈਗਾ ਆਪਣੀ ਨੂੰਹ ਦੇ ਪ੍ਰਤੀ। ਹੁਣ ਮੈਨੂੰ ਪਤਾ ਲੱਗਾ ਵੀ ਕਿਉਂ ਭਾਬੀ ਨਾਲ ਤੂੰ ਨਹੀਂ ਏਦਾਂ ਕਰਦੀ ਇੰਨਾ ਪਿਆਰ।
ਉਹ ਮੇਰਾ ਦੋਵਾਂ ਪ੍ਰਤੀ ਪਿਆਰ ਇੱਕੋ ਜਿਹਾ ਹੀ ਆ, ਇਹਨੂੰ ਇਦਾਂ ਹੀ ਲੱਗਦਾ ਐਵੇਂ।
ਉਹ ਮੈਨੂੰ ਪਤਾ ਆ,
ਉਹ ਹੁਣ ਪੁਰਾਣੀ ਹੋ ਗਈ, ਉਹਨਾਂ ਬਥੇਰਾ ਪਿਆਰ ਕੀਤਾ ਹੀ ਆ ਇੰਨੇ ਸਾਲ।
ਪੁਰਾਣੀ ਪਰੂਣੀ ਕੋਈ ਨਹੀਂ ਹੋਈ। ਤੈਨੂੰ ਮਿਲੀ ਆ ਹੁਣ ਵੱਡੇ ਘਰ ਦੀ ਨੂੰਹ, ਉਹੀ ਗਰੀਬ ਘਰ ਦੀ, ਤੇ ਤੂੰ ਵਿਤਕਰਾ ਕਰਨ ਡਈ ਇਸ ਚੀਜ਼ ਦਾ। ਤੇ ਮੇਰੀ ਸੁਣ ਲੈ ਸਿਮਰਤ ਤੂੰ ਵੀ ਗੱਲ, ਜਿੱਦਾਂ ਤੂੰ ਭਾਬੀ ਨਾਲ ਰਹਿਣ ਡਈ ਆ ਤੂੰ ਉਦਾਂ ਹੀ ਰਹਿਣਾ। ਤੂੰ ਹੀ ਨਹੀਂ ਸੁਣਨੀ ਮਾਤਾ ਕੀ ਕਹਿਣ ਡਈ ਆ। ਤੁਸੀਂ ਆਪਣੀ ਮਰਜ਼ੀ ਕਰੋ ਦੋਵੇਂ ਜਾਣੀਆਂ, ਮਾਤਾ ਦੀ ਗੱਲ ਛੱਡ ਦੋ ਤੁਸੀਂ। ਮਾਤਾ ਨੇ ਤੁਹਾਡੇ ਦਿਲ 'ਚ ਮੈਲ ਭਰੀ ਜਾਣੀ ਆ ਦੋਵਾਂ ਦੇ।
ਤੂੰ ਉਹਨੂੰ ਸਮਝਾਈ ਨਾ, ਸਗੋਂ ਉਹਨੂੰ ਮੇਰੇ ਖਿਲਾਫ ਕਰ ਦੇ।
ਤੇਰੀ ਗੱਲ ਸੁਣ, ਤੂੰ ਕੀ ਕਹਿਣ ਡਈ ਆ, ਪੁੱਤ ਹੁਣ ਤੇਰੇ ਵਰਗੇ ਹੁਣ? ਮੈਨੂੰ ਤਾਂ ਚੱਲ ਤੂੰ ਮਾੜੇ ਵਰਤਾਵੇ 'ਚ ਕਹਿ ਨੋ ਹੋਵੇ ਨਾ ਭਾਬੀ ਵਰਗੀ ਹੋਵੇ, ਜਿਹੜੀ ਤੈਨੂੰ ਕੁਝ ਕਹਿੰਦੀ ਨਹੀਂ ਅੱਗੋਂ। ਹੁੰਦੀ ਨਾ ਉਹੋ ਜੀ, ਤੇਰੀਆਂ ਗੁੱਤਨੀਆਂ ਘਮਾਈਆਂ ਹੋਣੀਆਂ ਸੀ ਉਹਨੇ ਤੇ ਤੈਨੂੰ ਲੱਗ ਪਤਾ ਜਾਣਾ ਸੀ।
ਮੰਮੀ, ਮੇਰੀ ਗੱਲ ਸੁਣੋ, ਰੱਬ ਨਾ ਕਰੇ ਹੁਣ ਅਸੀਂ ਤੁਹਾਡੇ ਕੋਲ ਦੋ ਨੂੰਹਾਂ ਵਾ, ਜਿੱਦਾਂ ਤੁਸੀਂ ਦੀਦੀ ਨਾਲ ਵਿਹਾਰ ਕਰਦੇ ਜੇ ਨਾ, ਜਿਹਦੇ ਪੇਕੇ ਨੂੰ ਆ ਕੇ ਲੈ ਜਾਣ ਤੇ ਮੰਮੀ ਤੁਹਾਨੂੰ ਔਖੇ ਟਾਈਮ ਤੇ ਨਾ ਸਾਂਭਾ ਤੇ ਕਿਹਦੇ ਵੱਲ ਜਾਓਗੇ ਤੁਸੀਂ? ਤੁਸੀਂ ਤੇ ਠੋਕਰਾਂ ਜੋਗੇ ਰਹਿ ਜਾਓਗੇ ਨਾ। ਤੁਹਾਨੂੰ ਤੇ ਸਗੋਂ ਆਪ ਚਾਹੀਦਾ ਵਾ ਕਿ ਸਾਨੂੰ ਜੋੜ ਕੇ ਰੱਖਣਾ ਕਿ ਨਹੀਂ ਧੀਏ, ਜੇ ਉਹ ਵੱਡੀ ਕੁਝ ਬੋਲਦੀ ਨਾ ਨਿੱਕੀ ਚੁੱਪ ਕਰ ਜੇ, ਨਿੱਕੀ ਕੁਝ ਬੋਲਦੀ ਵੱਡੀ ਚੁੱਪ ਕਰ ਜੇ। ਤੁਸੀਂ ਤੇ ਆਪ ਇਸ ਤਰ੍ਹਾਂ ਜੇ ਜੂਜਾ ਕਰਨ ਦੇ ਜੇ ਤੇ ਉਹਨਾਂ ਨੇ ਕੀ ਸਮਝਣਾ ਵਾ?
ਸਿਮਰਤ, ਐਦਾਂ ਨਾ ਬੋਲ ਬਹੂ, ਐਦਾਂ ਕਿਉਂ ਬੋਲਦੀ ਪਈ ਹੈ? ਮੰਮੀ, ਇਹ ਤਾਂ ਛੋਟੀ ਐਵੇਂ ਬੋਲੀ ਜਾਂਦੀ, ਤੀ ਗੁੱਸਾ ਨਾ ਕਰਨਾ।
ਭਾਬੀ, ਇੱਥੇ ਬਹੁਤ ਤੁਸੀਂ ਆਓ, ਬਹਿ ਜਾਓ, ਆ ਜਾਓ।
ਹਾਂ ਮਾਤਾ, ਹੁਣ ਮੇਰੀ ਗੱਲ ਸੁਣ। ਭਾਬੀ ਨੂੰ ਬਿਠਾਤਾ, ਹੁਣ ਵੀ ਕੋਈ ਕਰਨਾ ਕਿ ਨਹੀਂ? ਇਹ ਨਿੱਕੇ ਘਰ ਦੀ, ਇਹਨੂੰ ਨਹੀਂ ਇੱਥੇ ਬਿਠਾਉਣਾ, ਥੱਲੇ ਬਿਠਾਉਣਾ। ਕਰਨੀ ਇਹ ਚੀਜ਼ ਜਗ੍ਹਾ ਕਰ ਲਾ, ਬੈਠਾ ਮੈਂ।
ਨਹੀਂ ਪੁੱਤ, ਮੈਨੂੰ ਹੁਣ ਸ਼ਰਮਿੰਦਾ ਨਾ ਕਰ। ਮੈਂ ਤੇ ਐਵੇਂ ਦੁਨੀਆ ਦੇ ਮਗਰ ਲੱਗ ਕੇ ਲੋਕੀ ਮੈਨੂੰ ਭੜਕਾਉਂਦੇ ਰਹੇ ਕਿ ਤੇਰੀ ਨਾ ਚੰਗੇ ਘਰੋਂ ਆਈ ਆ, ਇਹਨੂੰ ਕਿਤੇ ਠੁਕਰਾ ਨਾ ਦੇਈ, ਇਹਨੂੰ ਕਿਤੇ ਕੰਮੀ ਨਾ ਲਾ ਦੀ। ਜਿੱਦਾਂ ਮੈਨੂੰ ਲੋਕੀ ਮੇਰੀਆਂ ਸਹੇਲੀਆਂ ਮੈਨੂੰ ਕਹਿੰਦੀਆਂ ਰਹੀਆਂ, ਓਦਾਂ ਮੈਂ ਘਰ 'ਚ ਕਰੀ ਗਈ, ਪਰ ਨਹੀਂ।
ਮੰਮੀ, ਘਰ ਵਸਾਉਣ ਲਈ ਨਾ ਤੁਸੀਂ ਘਰ ਵਸਾਉਣਾ ਵਾ, ਤੁਸੀਂ ਆਪਣੇ ਪਰਿਵਾਰ ਨੂੰ ਵੇਖਣਾ ਕਿੱਦਾਂ ਚਲਾਉਣਾ, ਦੁਨੀਆ ਨੇ ਨਹੀਂ ਆ ਕੇ ਵਸਾਉਣਾ।
ਬਿਲਕੁਲ ਸਹੀ ਕਿਹਾ ਪੁੱਤ। ਮੈਂ ਨਾ ਹੁਣ ਆਪਣੀਆਂ ਦੋਵੇਂ ਨੋਹਾਂ ਨੂੰ ਨਾ ਇੱਕ ਰੱਖਣਾ, ਤੇ ਇਸ ਤਰ੍ਹਾਂ ਕਰੋ, ਦੋਵੇਂ ਤਿਆਰ ਹੋ, ਆਪਾਂ ਤਿੰਨੋਂ ਨੌ ਸੱਸ ਸ਼ਾਪਿੰਗ ਕਰਕੇ ਆਉਣੀਆਂ। ਇਹ ਰਹੂਗਾ ਘਰ, ਨਾਲੇ ਅਸੀਂ ਡਿਨਰ ਬਾਹਰੋਂ ਕਰਕੇ ਆਵਾਂਗੇ।
ਹਾਂ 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 ਚਾਹ ਵਧੀਆ।
ਰੌਲਾ ਪੁੱਤ, ਚੱਲ ਇਹਨੂੰ ਘਰ ਵੀ ਕਿਉਂ ਛੱਡਣਾ ਵਾ?
ਹਾਂ। ਨਹੀਂ ਨਹੀਂ
ਆਪਾਂ ਕਿੱਥੇ ਆਟੋ 'ਚ ਧੱਕੇ ਖਾਵਾਂਗੇ, ਗੱਡੀ ਤੇ ਜਾਂਦੇ ਇਹਨੂੰ ਡਰਾਈਵਰ ਬਣਾ ਕੇ।
ਨਹੀਂ, ਮੈਂ ਤੇ ਸੋਚ ਲਿਆ, ਮੈਂ ਕਿਹਾ ਤੁਸੀਂ ਚੱਲ ਜਾਣਾ ਤੇ ਮੈਂ ਮੁੜ ਕੇ ਘਰ ਪਿੱਛੋਂ ਆਪੇ ਰੋਟੀਆਂ ਲਾ ਕੇ।
ਨਹੀਂ, ਆਪਾਂ ਸਾਰੇ ਜਾਂਦੇ ਆ, ਡਿਨਰ ਕਰਕੇ ਆਉਂਦੇ ਅੱਜ ਬਾਹਰੋਂ, ਨਾਲੇ ਕਰਕੇ ਆਉਂਦੇ ਰੱਖੜੀ ਦੀ ਸ਼ਾਪਿੰਗ।
ਠੀਕ ਹੈ ਜੀ।
ਚਲੋ
ਉੱਠ ਜਾਓ ਹੁਣ, ਹੋ ਜਾਓ ਤਿਆਰ ਜਾ ਕੇ।
ਸਾਰਿਆਂ ਨੂੰ ਕਹਿ ਦੋ ਇਹ ਗਰੀਬ ਘਰੋਂ ਜਿਹੜੀਆਂ ਆਉਂਦੀਆਂ, ਉਹ ਤੁਸੀਂ ਪਸੰਦ ਕਰਕੇ ਲਿਆਂਦੇ ਹੋ।
ਤੇ ਉੱਠ ਜਾਓ, ਤੁਸੀਂ ਵੀ ਤਿਆਰ ਹੋ ਜਾਓ।
ਘਰ ਕੋਈ ਗਰੀਬ ਜਾਂ ਅਮੀਰ ਨਹੀਂ ਹੁੰਦਾ, ਦਿਲ ਸਾਰੀਆਂ ਧੀਆਂ ਦਾ ਇੱਕੋ ਜਿਹਾ ਹੁੰਦਾ ਤੇ ਭਰਾ ਵੀ ਸਾਰੀਆਂ ਭੈਣਾਂ ਨੂੰ ਇੱਕੋ ਜਿਹੇ ਲੱਗਦੇ ਨੇ, ਚਾਹੇ ਉਹ ਭਰਾ ਅਮੀਰ ਹੋਵੇ ਚਾਹੇ ਗਰੀਬ ਹੋਵੇ। ਭੈਣਾਂ ਵੀ ਚਾਹੇ ਅਮੀਰ ਹੋਣ ਤੇ ਗਰੀਬ ਹੋਣ, ਭੈਣਾਂ ਆਪਣੇ ਭਰਾਵਾਂ ਕੋਲੋਂ ਪੈਸੇ ਲੈਣ ਨਹੀਂ, ਪਿਆਰ ਲੈਣ ਆਉਂਦੀਆਂ ਨੇ, ਦੁਆਵਾਂ ਦੇਣ ਆਉਂਦੀਆਂ ਨੇ।
ਬਿਲਕੁਲ। ਤੇ ਜਿਹੜੀਆਂ ਨੂੰਹਾਂ ਤੁਸੀਂ ਲਿਆਂਦੇ ਹੋ ਨਾ, ਇੱਕ ਅਮੀਰ ਘਰ ਦੀ, ਇੱਕ ਗਰੀਬ ਘਰ ਦੀ, ਉਹ ਕਮਲਿਓ, ਤੁਸੀਂ ਇੱਕੋ ਘਰ ਚ ਉਹਨਾਂ ਨੂੰ ਲਿਆਏ ਹੋ, ਉਹਨਾਂ ਦਾ ਉਹਦਾ ਤਾਂ ਉੱਥੋਂ ਹੀ ਸ਼ੁਰੂ ਹੋ ਗਿਆ, ਪਿੱਛੇ ਤੋਂ ਛੱਡ ਆਈਆਂ, ਫੇਰ ਕਾਹਦਾ ਉਹਨਾਂ ਨੂੰ ਗੱਲ ਗੱਲ ਤੇ ਕਹਿ ਦਿੰਦੇ ਮਗਰੋਂ ਤੇਰੇ ਪੇਕੇ ਏਦਾਂ। ਪਸੰਦ ਕਰਕੇ ਲੈ ਵੀ ਆਉਂਦੇ ਹੋ ਉਸ ਘਰ ਚੋਂ ਤੇ ਅਪਣਾਉਂਦੇ ਵੀ ਨਹੀਂ। ਆ ਕੀ ਧੋਖਾਧੜੀ ਕਰਦੇ ਹੋ?
ਜਦੋਂ ਸਗੋਂ ਗਰੀਬ ਘਰ ਦੀ ਕੋਈ ਤੁਹਾਡੇ ਘਰ ਚ ਆ ਜਾਂਦੀ ਨਾ, ਤੁਸੀਂ ਚੰਗੇ ਘਰ ਦੇ ਨਾ, ਸਗੋਂ ਉਹਦੇ ਸ਼ੌਕ ਜਿਹੜੇ ਪੇਕਿਆਂ ਦੇ ਘਰ ਚ ਨਹੀਂ ਨਾ ਪੂਰੇ ਹੋ ਜਾਂਦੇ, ਉਹ ਵੀ ਕਰਿਆ ਕਰੋ ਕਿ ਚੱਲ ਇਹਨੂੰ ਇਸ ਚੀਜ਼ ਦੀ ਕਮੀ ਰਹੀ ਆ ਤੇ ਇਹ ਇੱਥੇ ਪੂਰੀ ਕਰੇ, ਨਾ ਕਿ ਉਹਨੂੰ ਤਾਨਾ ਬਣਾਇਆ ਜਾਵੇ ਉਹਦੀ ਗਰੀਬੀ ਨੂੰ।
ਬੰਦਾ ਬੰਦਾ ਨਾਲ ਕਦੀ ਕੁਛ ਨਹੀਂ ਜੇ ਲੈ ਕੇ ਜਾਂਦਾ। ਸੋ ਰੱਬ ਦੇ ਘਰ ਸਾਰਿਆਂ ਨੇ ਚੱਲ ਜਾਣਾ ਮੈਂ, ਪਰ ਚੰਗੇ ਬਣ ਜਾਓ। ਸੋ ਇਹ ਵੀਡੀਓ 'ਚ ਬੜਾ ਪਿਆਰਾ ਮੈਸੇਜ ਹੈ, ਇਸ ਵਾਰ ਤੁਸੀਂ ਆਪ ਲੱਭੋ ਤੇ ਕਮੈਂਟ ਬਾਕਸ ਵਿੱਚ ਸਾਨੂੰ ਦੱਸਣਾ ਕਿ ਕੀ ਸਮਝੇ ਹੋ। ਵੀਡੀਓ ਪਸੰਦ ਆਏਗੀ ਤੇ ਲਾਈਕ ਕਰਨਾ ਕਰਨਾ ਔਰ ਛੋਟੀ ਜਿਹੀ ਇੱਕ
ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ, ਘੰਟੀ ਵਜਾ ਦਿਓ।
ਠੀਕ ਹੈ ਜੀ,
ਪਤਾ ਜੇ ਤੁਹਾਨੂੰ ਪਤਾ ਲੱਗ ਜੇ ਕਿ ਸਾਡੀ ਵੀਡੀਓ ਆਈ ਹੈ, ਉਹਦਾ ਕਰਕੇ ਘੰਟੀ ਦਬਾ ਦੇਣਾ।
ਠੀਕ ਹੈ ਜੀ। ਔਰ ਮੈਂ ਤਾਂ ਨਹੀਂ ਕਹਿੰਦੇ ਹੈਗੇ ਨੇ,
ਅੱਛਾ ਠੀਕ।
ਸੋ ਇਹਨਾਂ ਦੇ ਨਾਲ ਹੀ ਅਸੀਂ ਆ, ਸੋ ਇਹਨਾਂ ਦੀ ਮੈਂ ਡਿਮਾਂਡ ਨੂੰ ਪੂਰਾ ਕਰਾਂਗੀ। ਕਿਉਂ ਉਵੇਂ ਹੀ ਚੱਲਾਂਗੇ, ਪਰ ਸੇਵਕ ਮੇਰੀ ਵੀਡੀਓ 'ਚ ਹਮੇਸ਼ਾ ਆਏਗਾ।
ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਪੇਸ਼ ਹੋਵਾਂਗੇ ਤੁਹਾਡੇ ਅੱਗੇ।
ਚਲੋ ਹੁਣ ਇਹ ਕਰ ਲਈਏ। ਤੁਹਾਡੀ ਸਤਿ ਸ੍ਰੀ ਅਕਾਲ ਤੇ ਮੇਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਣਾ ਹੀ ਲਵਾ।
ਟਿਕ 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 ਟਿਕ। ਸਿਮਰਤ ਵੱਜੀ ਗੋਲੀ।
Don't waste time, ਕੰਮ ਤੇ ਲੱਗੋ।
ਮਾਤਾ, ਇੱਕ ਮਿੰਟ, ਬਾਅਦ ਚ ਕਰੀ ਗੱਲ, ਪਹਿਲਾਂ ਮੈਨੂੰ ਕਰ ਲੈਂਦੇ। ਯਾਰ ਮੈਂ ਸੀਨ 'ਚ ਹੀ ਆ ਗਿਆ, ਪਹਿਲਾਂ ਮੇਰੀ ਤੇ ਗੱਲ ਪੂਰੀ ਹੋ ਲੈਂਦੇ।
ਲੈ ਆਫ ਕਰ ਜੋ।
ਉਹ ਬੋਲਣ ਦਿਆ ਸੀ।
ਹੁਣ ਮੈਂ ਸੀਨ ਤੋਂ ਜੀ ਅਸੀਂ ਮਾਈਕ ਲਾ ਕੇ ਵੇਖਣ ਦੇ, ਜੇ ਤੇ ਚੱਲ ਕੇ ਫਿਰ ਵਧੀਆ ਗੱਲਬਾਤ ਬਣ ਜਾ ਕਰਨੀ ਹੈ।